ਰਾਹਤ ਦੇ ਨਾਲ ਆਫਤ ਬਣ ਕੇ ਵਰਿਆ ਮੀਂਹ, ਗੜੇਮਾਰੀ ਤੇ ਹਨੇਰੀ ਕਾਰਨ ਫਸਲਾਂ ਦਾ ਹੋਇਆ ਨੁਕਸਾਨ। ਵੀਰਵਾਰ ਤੜਕਸਾਰ ਤੋਂ ਹੋ ਰਹੀ ਬਰਸਾਤ ਨਾਲ ਜਿੱਥੇ ਕਿਸਾਨਾਂ ਲਈ ਬਰਸਾਤ ਜਿਹੜੀ ਹੈ ਕਿਸਾਨਾਂ ਲਈ ਰਾਹਤ ਲੈ ਕੇ ਆਈ, ਉੱਥੇ ਬਰਸਾਤ ਦੇ ਨਾਲ ਨਾਲ ਝੁੱਲੀ ਹਨੇਰੀ ਤੇ ਗੜੇਮਾਰੀ ਨੇ ਕਿਸਾਨਾਂ ਦੀ ਕਣਕ ਦੀ ਫਸਲ ਦਾ ਨੁਕਸਾਨ ਵੀ ਕੀਤਾ, ਜਿੱਥੇ ਕਈ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਧਰਤੀ ਤੇ ਵਿਛ ਗਈ। ਇਸ ਸੰਬੰਧੀ ਗੱਲਬਾਤ ਕਰਦਿਆਂ ਕਿਸਾਨ ਹਰਜਿੰਦਰ ਸਿੰਘ ਸਾਹੀ, ਨਵਜਿੰਦਰ ਸਿੰਘ ਬੱਗਾ, ਅਮਰੀਕ ਸਿੰਘ ਸਾਹੀ ਅਤੇ ਹੋਰਾਂ ਨੇ ਦੱਸਿਆ ਕਿ ਅੱਜ ਹੋਈ ਬਰਸਾਤ ਭਾਵੇਂ ਕਿ ਫਸਲਾਂ ਲਈ ਲਾਹੇਵੰਦ ਸੀ, ਪਰੰਤੂ ਚੱਲੀਆਂ ਹਵਾਵਾਂ ਤੇ ਗੜੇਮਾਰੀ ਫਸਲਾਂ ਲਈ ਨੁਕਸਾਨਦੇਹ ਹੈ ਅਤੇ ਨੁਕਸਾਨ ਦਾ ਸਹੀ ਅੰਦਾਜ਼ਾ ਧੁੱਪ ਨਿਕਲਣ ਤੇ ਹੀ ਲੱਗੇਗਾ। ਉਹਨਾਂ ਦੱਸਿਆ ਕਿ ਛੋਟੇ ਦਾਣੇ ਵਾਲੀ ਫਸਲ ਜਿਵੇਂ ਦਾਲਾਂ, ਅਲਸੀ, ਮਟਰ ਤੇ ਹੋਰ ਫਸਲਾਂ ਲਈ ਇਹ ਗੜੇਮਾਰੀ ਨੁਕਸਾਨਦੇਹ ਹੋਵੇਗੀ। ਇਸ ਦੇ ਨਾਲ ਗੱਲਬਾਤ ਕਰਦਿਆਂ ਕਿਸਾਨਾਂ ਨੇ ਆਖਿਆ ਕਿ
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ, ਜਿਹੜੀ ਸਵੇਰ ਤੋਂ ਬਰਸਾਤ ਹੋ ਰਹੀ ਹੈ, ਗੜੇਮਾਰੀ ਵੀ ਹੋਈ ਹੈ, ਕਿੰਨਾ ਕੁ ਨੁਕਸਾਨ ਹੋਇਆ ਫਸਲਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਬਾਰਿਸ਼ ਹੋਈ ਹੈ, ਉਹਦਾ ਤਾਂ ਅਸੀਂ ਸਮਝਦੇ ਕਿ ਫਾਇਦਾ ਹੀ ਹੋਣਾ ਸੀ, ਪਰ ਆ ਜਿਹੜੀ ਗੜੇਮਾਰੀ ਹੋਈ ਹੈ ਉਸ ਨਾਲ ਕੁਝ ਫਸਲ ਦਾ ਨੁਕਸਾਨ ਹੋਇਆ, ਖਾਸ ਕਰਕੇ ਅਹ, ਹਰਾ ਚਾਰਾ ਜਿੱਦਾਂ ਛਟਾਲਾ ਵਗੈਰਾ ਹੋਇਆ ਤੇ ਦਾਲਾਂ ਹੋਈਆਂ, ਮਟਰ ਹੋਏ। ਤੁਸੀਂ ਆਹ ਦੇਖ ਸਕਦੇ ਹੋ, ਮਟਰ ਤੇ ਪੱਠਿਆਂ ਨੂੰ ਜ਼ਿਆਦਾ ਨੁਕਸਾਨ ਲੱਗਦਾ ਪਿਆ। ਕੁਛ ਜਿੱਦਾਂ ਛੋਲਿਆਂ ਦੇ ਵੀ ਲੱਗਦਾ ਕਿ ਇਹ ਥੋੜੇ ਨਰਮ ਹੁੰਦੇ ਆ ਤੇ ਟਾਣੇ ਜਿਹਦੇ ਗੜੇ ਪਏ ਆ ਤਾਂ ਉੱਥੇ ਨੁਕਸਾਨ ਹੋਇਆ, ਤੇ ਬਾਕੀ ਜਿਹੜਾ ਕਣਕ ਦਾ ਵੀ ਥੋੜਾ ਨੁਕਸਾਨ ਜ਼ਰੂਰ ਹੋਇਆ। ਬਾਕੀ ਪਤਾ ਫਾਈਨਲ ਤੇ ਤਾਂ ਹੀ ਲੱਗੇਗਾ ਜਦੋਂ ਧੁੱਪ ਲੱਗੇਗੀ ਤੇ ਕਿੰਨੇ ਕੁ ਜਿਹੜੇ ਪੱਤੇ ਸੁੱਕਣਗੇ ਚਾਹੇ ਜਿਹੜੀਆਂ ਟਾਹਣੀਆਂ ਸੁੱਕਣਗੀਆਂ। ਅਸਲੀ ਨੁਕਸਾਨ ਦਾ ਜਾਇਜ਼ਾ ਤਾਂ ਉਸ ਤੋਂ ਬਾਅਦ ਹੀ ਪਤਾ ਲੱਗੇਗਾ।
ਤੇ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਹਰ ਵਾਰ ਜਿਹੜੀ ਇਹ ਮੌਸਮ ਦੇ ਨਾਲ ਜਿਹੜੀ ਫਸਲਾਂ ਤੇ ਮਾਰ ਪੈਂਦੀ ਹੈ, ਸਰਕਾਰ ਵੱਲੋਂ ਕਿਹੋ ਜਿਹੀਆਂ ਤੁਹਾਡੇ ਕੋਲ ਉਮੀਦਾਂ ਨੇ?
ਮੈਂ ਸਰਕਾਰ ਵੱਲੋਂ ਕੀ ਉਮੀਦਾਂ ਹੋ ਸਕਦੀਆਂ? ਇਹੀ ਹੋ ਸਕਦੀਆਂ ਕਿ ਸਰਕਾਰ ਇਹਦੇ ਵਿੱਚ ਕੋਈ ਕੁਦਰਤ ਦਾ ਇਹ ਭਾਣਾ ਕਵਾਂਗੇ, ਤੇ ਜੇ ਇੰਨੇ ਨੁਕਸਾਨ ਤਾਂ ਚਲੋ ਵਾਹਿਗੁਰੂ ਅੱਗੇ ਬਚਾ ਰੱਖੇ। ਤੇ ਇਹੀ ਇੱਕ ਫਸਲ ਨੂੰ ਅਸੀਂ ਤੇ ਇਹ ਕਵਾਂਗੇ, ਜਿੱਦਾਂ ਪਿਛਲੀਆਂ ਫਸਲਾਂ ਦੀ ਲੁੱਟ ਖਸੁੱਟ ਹੋਈ ਹੈ ਤੇ ਸਰਕਾਰ ਸੋਹਣੀ ਤਰ੍ਹਾਂ ਪਰਚੇਜ ਕਰੇ, ਤੇ ਜੇ ਕੋਈ ਜ਼ਿਆਦਾ ਨੁਕਸਾਨ ਜਿੱਥੇ ਭਰਾਵਾਂ ਦਾ ਹੋਇਆ, ਉਹਨਾਂ ਨੁਕਸਾਨ ਦੀ ਭਰਪਾਈ ਕਰਨੀ ਚਾਹੀਦੀ ਹੈ। ਫਿਰ ਵਾਹਿਗੁਰੂ ਮਿਹਰ ਰੱਖੇ ਤਾਂ ਕੋਈ ਮੌਸਮ ਸਾਫ਼ ਰਵੇ ਤੇ ਸਰਕਾਰ ਦੀ ਸਾਨੂੰ ਲੋੜ ਹੀ ਨਾ ਪਵੇ ਤੇ ਉਹਦੀ ਸਾਥ ਦੀ। ਇਹ ਤਾਂ ਇਹੀ ਕਰਦੇ ਹਾਂ।
ਜੇਕਰ ਅ, ਬਰਸਾਤ ਇਸ ਤਰ੍ਹਾਂ ਹੀ ਰਹਿੰਦੀ ਹੈ ਤੇ ਫਿਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕਿੰਨਾ ਕੁ ਜਿਹੜਾ ਇਹ ਲਾਹੇਵੰਦ ਹੈ ਜਾਂ ਫਾਇਦਾ ਨੁਕਸਾਨ ਹੋ ਸਕਦਾ?
ਰਘੂ ਜੀ, ਜੇ ਤੇ ਇਹ ਦਰਮਿਆਨੀ ਬਾਰਿਸ਼ ਹੁੰਦੀ ਹੈ ਫਿਰ ਤੇ ਫਸਲਾਂ ਲਈ ਤੇ ਲਾਹੇਵੰਦ ਹੁੰਦੀ ਹੈ ਜੇ ਗੜੇਮਾਰੀ ਨਾ ਹੋਵੇ, ਲੇਕਿਨ ਜੇ ਭਾਰੀ ਅਹ, ਬਾਰਿਸ਼ ਹੁੰਦੀ ਹੈ ਤਾਂ ਉਹ ਨੈਚੁਰਲੀ ਇੱਕ ਕਣਕ ਦਾ ਨੁਕਸਾਨ ਕਰੇਗੀ, ਕਿਉਂਕਿ ਜਿੱਦਾਂ ਖਾਸ ਕਰਕੇ ਸ- ਸਾਰੀ ਜਗ੍ਹਾ ਹੀ ਅਸੀਂ ਕਹਿੰਦਾ ਕੋਈ ਕਣਕ ਦਾ ਪਾਣੀ ਤਕਰੀਬਨ ਸਾਰੇ ਕਿਸਾਨਾਂ ਨੇ ਖੇਤਾਂ ਨੂੰ ਲਾ ਦਿੱਤਾ, ਤੇ ਉਹਦੇ ਕਰਕੇ ਕਿਉਂਕਿ ਬਾਰਿਸ਼ ਦਾ ਅਹ, ਪਾਣੀ ਆਉਣ ਨਾਲ ਹੋਰ ਪਾਣੀ ਖੜਾ ਹੋ ਜਾਏਗਾ, ਤੇ ਪਾਣੀ ਜਦੋਂ ਖੇਤ 'ਚ ਖੜਾ ਰਹੇਗਾ ਤਾਂ ਉਹ ਫਸਲ ਦਾ ਨੁਕਸਾਨ ਹੋਣਾ ਸੁਭਾਵਿਕ ਹੈ। ਕਿ ਇਹ ਬਾਰਿਸ਼ ਹੁਣ ਰੁਕ ਜਾਵੇ ਤਾਂ ਕੁਝ ਦਿਨਾਂ ਬਾਅਦ ਬਾਰਿਸ਼ ਹੋ ਜਾਏ ਤਾਂ ਸਭ ਤੋਂ ਵਧੀਆ, ਤੇ ਹੋਵੇ ਤਾਂ ਹਲਕੀ ਬਾਰਿਸ਼ ਹੋਵੇ, ਭਾਰੀ ਬਾਰਿਸ਼ ਨਾ ਹੀ ਹੋਵੇ। ਅਸੀਂ ਤੇ ਵਾਹਿਗੁਰੂ ਅੱਗੇ ਇਹ ਦੁਆ ਕਰਦੇ ਹਾਂ ਕਿ ਮਿਹਰ ਰੱਖ ਤੇ ਸਾਰੇ ਕਿਸਾਨ ਭਰਾਵਾਂ ਨੇ ਮਿਹਨਤ ਕੀਤੀ ਹੈ, ਸਾਰੇ ਖਰਚੇ ਕਰ ਚੁੱਕੇ ਆ ਤੇ ਕਿਉਂਕਿ ਹੁਣ ਖਾਦਾਂ ਵੀ ਪੈ ਗਈਆਂ, ਦਵਾਈਆਂ ਵੀ ਪੈ ਗਈਆਂ ਤੇ ਸਾਰਾ ਆਲਰੇਡੀ ਕੰਮ ਕਿਸਾਨ ਫਿਨਿਸ਼ ਕਰ ਚੁੱਕਾ। ਹੁਣ ਇਸ ਤੋਂ ਬਾਅਦ ਹੁਣ ਜਿੱਦਾਂ ਕਹਿ ਲਓ ਕਿ ਨਾਲੀਆਂ ਕਣਕ ਦੀਆਂ ਬਣ ਚੁੱਕੀਆਂ ਤੇ ਸਿੱਟੇ ਕੁਛ ਕੁ ਖੇਤਾਂ ਦੇ ਨਿਕਲ ਆਏ ਤੇ ਕੁਝ ਖੇਤਾਂ ਦੇ ਸਿੱਟੇ ਨਿਕਲ ਰਹੇ ਆ। ਹੁਣ ਇਸ ਤੋਂ ਬਾਅਦ ਖੇਤ ਪੱਕਣੇ ਹੀ ਹੈ ਤੇ ਕਣਕ ਨੇ ਕਟਾਈ ਕਰਨੀ, ਇਹ ਕਣਕ ਦੀ ਕਟਾਈ ਹੋਣੀ ਹੈ ਤੇ ਕਿਸ- ਕਿਸਾਨ ਵੱਲੋਂ ਜਿਹੜੀ ਮਿਹਨਤ ਕਰਨੀ ਉਹ ਤਕਰੀਬਨ ਕਰ ਚੁੱਕਾ ਹੈ। ਹੁਣ ਇਹੀ ਹੈ, ਵਾਹਿਗੁਰੂ ਅੱਗੇ ਇਹੀ ਬੇਨਤੀ ਹੈ ਕਿ ਅੱਗੋਂ ਮ- ਮਿਹਰ ਰੱਖੇ ਤੇ ਸਾਰੇ ਕਿਸਾਨਾਂ ਦਾ ਭਲਾ ਹੋਵੇ, ਸਮਾਜ ਦਾ ਭਲਾ ਹੋਵੇ।